ਅਸੀਂ ਗੁਲਜ਼ਾਰੀ ਮੂਨਕ ਤੇ ਬਿੱਟੂ ਦੁਗਾਲ ਨਾਲ ਬਹੁਤ ਟਾਈ ਪੈਂਦੀ ਸੀ ਸਾਡੀ।
ਅੱਛਾ।
ਹਾਂ, ਗੁਲਜ਼ਾਰੀ ਮੂਨਕ, ਅਸੀਂ ਗੁਲਜ਼ਾਰੀ ਦੇ ਏਰੀਏ 'ਚ ਜਾ ਕੇ ਗੁਲਜ਼ਾਰੀ ਨੂੰ ਬਹੁਤ ਵਾਰੀ ਅਸੀਂ ਹਰਾਇਆ ਹੈ। ਤੇ ਬਿੱਟੂ ਦੁਗਾਲ ਦੇ ਏਰੀਏ 'ਚ ਜਾ ਕੇ ਹਮੀਰਗੜ੍ਹ, ਭਾਠੂਆਂ ਤੇ ਉੱਭਿਆ, ਇੱਥੇ ਸਾਡੀ ਬਿੱਟੂ ਦੁਗਾਲ ਨਾਲ ਬਹੁਤ ਟਾਈ ਪੈਂਦੀ ਸੀਗੀ। ਇੱਕ ਭੜੀ ਬੜੈਂਚਾ ਦਾ ਆਉਂਦਾ ਹੁੰਦਾ ਸੀ, ਉਹਦੀ ਹੱਥ ਕਟਿਆ
ਹੱਥ ਕੱਟਿਆ ਹੋਇਆ ਸੀ, ਭੜੀ ਬੜੈਂਚਾ, ਦੋ ਜਣੇ ਖੇਡਦੇ ਸੀ ਉਹ।
ਉਹ ਦੋ ਜਣੇ ਖੇਡਦੇ ਤੀਗੇ। ਉੱਥੋਂ ਮੈਨੂੰ ਆਪਦੇ ਆਪ ਨੂੰ ਲੱਗਣ ਲੱਗੀ ਵੀ ਮੈਂ ਵੀ ਯਾਰ ਵੀ ਆਪਦੇ ਆਪ ਨੂੰ ਮਹਿਸੂਸ ਨਾ ਕਰਾਂ ਵੀ ਮੇਰਾ ਵੀ ਅੰਗ ਕਟਿਆ ਹੋਇਆ ਹੈ ਜਾਂ ਹੈਂਡੀਕੈਪਟ ਆ। ਉਹਨੂੰ ਦੇਖ ਕੇ ਫਿਰ ਮੈਨੂੰ ਐ ਲੱਗਿਆ ਵੀ ਤੂੰ ਵੀ ਕਬੱਡੀ ਖੇਡ।
ਇਹ ਤੁਹਾਡਾ ਜਿਹੜਾ ਅੰਗ ਇਹ ਹੋਇਆ ਹੈਗਾ ਤੁਹਾਡਾ, ਇਹ ਕਦੋਂ ਹੋਇਆ ਹੈਗਾ ਅੰਗ ਜਿਹੜਾ ਕੱਟਿਆ ਹੈ?
ਇਹ 89 ਦੇ ਵਿੱਚ ਟੋਕਾ ਮਸ਼ੀਨ ਤੇ ਮੈਂ ਕੱਖ ਕੁੱਟਦਾ ਸੀ। ਸਾਡਾ ਤਿੰਨ ਦਾ ਜੁੱਟ ਪੂਰਾ ਤਕੜਾ ਸੀ, ਦਾਤੇ ਸਿੰਘ ਵਾਲੇ ਜੀ।
ਠੀਕ ਹੈ।
ਅਸੀਂ ਦਾਤੇ ਸਿੰਘ ਵਾਲੇ ਬਾਗੇ ਜੀ। ਉੱਥੇ ਜਦ ਮੇਰੀ ਉਹਨਾਂ ਨੇ ਰੇਡ ਦੇਖੀ, ਅਸੀਂ ਜੀ ਉੱਥੇ ਫਸਟ ਆਏ ਜੀ।
ਜੀ।
ਉੱਥੇ ਦਾ ਇੱਕ ਹਰਦੇਵ ਸਿੰਘ ਅਰਸ਼ੀ ਕਾਮਰੇਡ MLA।
ਹਾਂ, ਹਰਦੇਵ ਸਿੰਘ ਅਰਸ਼ੀ।
ਉਸ ਟਾਈਮ MLA ਸੀਗਾ।
ਠੀਕ ਹੈ।
ਉਧਰੋਂ ਦਾਤੇ ਸਿੰਘ ਵਾਲੇ ਦੀ ਟੀਮ ਫਸਟ ਆ ਗਈ, ਉਧਰੋਂ ਅਸੀਂ ਫਸਟ ਆ ਗਏ, ਸੈਕੰਡ ਆ ਗਏ। ਤੇ ਫਾਈਨਲ ਮੈਚ ਸਾਡਾ, ਉਹ ਕਹਿੰਦੇ ਵੀ ਅਸੀਂ ਤਾਂ ਆਪਦੇ ਪਿੰਡ ਦੇ MLA ਦੇ ਸਾਹਮਣੇ ਅਸੀਂ ਮੈਚ ਕਰਾਵਾਂਗੇ, ਕਿਉਂਕਿ ਪਿੰਡ ਦਾ ਮੈਚ ਆ ਸਾਡਾ।
ਠੀਕ ਹੈ।
ਤੇ ਅਸੀਂ ਜੀ 2 ਦਿਨ ਫਿਰ ਉੱਥੇ ਬੈਠੇ ਰਹੇ ਜੀ।
ਜੀ।
ਫਿਰ ਅਰਸ਼ੀ ਆਇਆ ਜੀ, ਉਹਦੇ ਸਾਹਮਣੇ ਸਾਡਾ ਮੈਚ ਕਰਾਇਆ ਜੀ। ਫਿਰ ਉੱਥੇ ਫਸਟ ਸੈਕੰਡ ਨਿਕਲੇ ਜੀ ਅਸੀਂ।
ਯਾਦਾਂ ਕੋਈ ਵੱਖਰੀਆਂ ਯਾਦਾਂ ਜਿੱਥੇ ਖੇਡ ਕੇ ਆਏ ਹੋ, ਜਿੱਥੇ ਫਸਵਾਂ ਮੈਚ ਹੋਇਆ ਹੋਵੇ?
ਫਸਵੇਂ ਮੈਚ ਤਾਂ ਇੱਕ ਬੱਗਾ ਹਮੀਰਗੜ੍ਹ ਦਾ ਹੁੰਦਾ ਸੀਗਾ, ਉਹਦੀ ਸ਼ਾਦੀ ਹਰੀ ਇੰਨੀ ਚੜ੍ਹਾਈ ਹੁੰਦੀ ਸੀਗੀ, ਜਿਹੜੇ ਸ਼ਾਦੀ ਹਰੀ ਸੰਤ ਨੇ ਉਹਨੂੰ ਆਈ ਗਏ ਉਹ ਘਿਓ ਦਿੰਦੇ ਹੁੰਦੇ ਸੀਗੇ।
ਠੀਕ ਹੈ।
ਗਊਸ਼ਾਲਾ ਦੇ ਸੰਤ ਨੇ। ਕੌਰੀਆਂ ਖੇਡਾਂ ਸੀ, ਕੌਰੀਆਂ ਸੰਤ ਜੀ ਆਏ ਜੀ, ਉਹਨਾਂ ਨੇ ਮੇਰੀ ਗੇਮ ਦੇਖੀ, ਉਹਨਾਂ ਨੇ ਮੈਨੂੰ ਕਿਹਾ ਵੀ ਪੁੱਤ ਉੱਥੇ ਜ਼ਰੂਰ ਆਈਂ।
ਠੀਕ ਹੈ।
ਫਿਰ ਅਸੀਂ ਉੱਥੇ ਹੋਲੀ ਤੇ ਖੇਡਾਂ ਹੁੰਦੀਆਂ ਨੇ ਉੱਥੇ ਸ਼ਾਦੀ ਹਰੀ, ਉੱਥੇ ਅਸੀਂ ਵਗ ਗਏ ਜੀ। ਉੱਥੇ ਬੱਗਾ ਹਮੀਰਗੜ੍ਹ ਨੂੰ ਐਡਾ ਪ੍ਰਫੁੱਲਤ ਸਮਝਦੇ ਤੇ ਬਹੁਤ ਆਏ ਸਾਲ ਫਸਟ ਲੈਂਦਾ ਸੀਗਾ ਜੀ ਉਹ।
ਠੀਕ ਹੈ।
ਫਿਰ ਅਸੀਂ ਉੱਥੇ ਬੱਗੇ ਨੂੰ ਉੱਥੇ ਹਰਾ ਕੇ ਪਹਿਲੇ ਪੂਲ 'ਚ ਜੀ, ਫਿਰ ਸਾਡੀ ਉੱਥੇ ਇੰਨੀ ਚੜ੍ਹਾਈ, ਫਿਰ ਸੰਤਾਂ ਜੀ ਨੇ ਮੈਨੂੰ ਇੱਕ ਜ਼ਿਲ੍ਹੇ ਦੇ ਵਿੱਚ ਅਸੀਂ ਤਿੰਨ ਜਣੇ ਸਿਲੈਕਟ ਹੋ ਗਏ।
ਠੀਕ ਹੈ।
ਇੱਕ ਗੁਰਜੀਤ ਮੇਰੇ ਨਾਲ ਕਬੱਡੀ ਖੇਡਦਾ ਸੀਗਾ, ਨਾਰੇ ਸੂਚ ਦਾ ਮੁੰਡਾ।
ਠੀਕ ਹੈ।
ਤੇ ਨੇਕੜਾ ਤੇ ਮੱਖਣ ਇਹ ਸਟਾਪ ਕਰਦੇ ਹੁੰਦੇ ਸੀਗੇ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਇਸ ਵਕਤ ਸਾਡੇ ਵਿਚਕਾਰ ਗੁਰਸੇਵਕ ਸਿੰਘ ਸੇਬੂ ਸੈਣੀ, ਪਿੰਡ ਛਾਜਲੀ, ਜੋ ਕਿ ਕਿਸੇ ਵਕਤ ਕਬੱਡੀ ਦੇ ਬਹੁਤ ਵਧੀਆ ਉੱਚ ਚੋਟੀ ਦੇ ਖਿਡਾਰੀ ਰਹੇ ਨੇ। ਉਸ ਤੋਂ ਪਹਿਲਾਂ ਕਰਮ ਸਿੰਘ ਸੱਤ ਘਲਾੜ ਤੇ ਰਾਜਾ ਸਿੰਘ ਸਹਾਰਨ, ਹੋਰ ਬਲਜੀਤ ਸਿੰਘ, ਤੇਜਾ ਸਿੰਘ ਟਿਵਾਣਾ, ਨਛੱਤਰ ਸਿੰਘ ਮਾਸਟਰ, ਸਾਡੇ ਚੁੱਪ ਮੈਂ ਕਹਿੰਦਾ ਜੀ ਸਿਰਾ ਤੇ ਪੰਜਾਬ ਵਿੱਚੋਂ ਕਿਸੇ ਟਾਈਮ ਪੁਰਾਣਾ ਕਾਰ ਗੁਰਸੇਵਕ ਸਿੰਘ ਸੈਣੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ। ਤੁਸੀਂ ਸ਼ੁਰੂਆਤ ਕਦੋਂ ਕਰੀ ਸੀ ਕਬੱਡੀ ਦੀ ਸਭ ਤੋਂ ਪਹਿਲਾਂ?
ਕਬੱਡੀ ਦੀ ਸ਼ੁਰੂਆਤ ਮੈਂ 96 ਦੇ ਵਿੱਚ ਪਿੰਡ ਭਾਠੂਆਂ ਅਸੀਂ ਖੇਡ ਕੇ ਆਏ ਜੀ। ਉੱਥੋਂ ਇਹ ਕਬੱਡੀ ਦੀ ਚਿਟਕ ਮੈਨੂੰ ਬਲਾਕ ਦੀਆਂ ਖੇਡਾਂ ਹੁੰਦੀਆਂ ਸੀਆਂ।
ਠੀਕ ਹੈ।
ਜਿਹਦੇ ਵਿੱਚ ਸਲੋਚਨਾ, ਮਸਤੂ, ਇਹਨਾਂ ਨੂੰ ਦੇਖ ਕੇ ਇਹ ਕਬੱਡੀ ਦੀ ਮੈਨੂੰ ਚਿਟਕ ਪਈ।
ਠੀਕ ਹੈ। ਸੋਮੇ ਘਰਾਚੂ ਵੇਲੇ ਵੀ ਤੁਸੀਂ ਨਾਲ ਖੇਡੇ ਉਹਨਾਂ ਦੇ?
ਹਾਂ, ਸੋਮਾ ਘਰਾਚੋਂ ਦੀ, ਜਾਂ ਸੋਮਾ ਘਰਾਚੋਂ ਤੋਂ ਓਪਨ 'ਚ ਖੇਡਦਾ ਹੁੰਦਾ ਸੀਗੇ, ਸਾਡੀ 52 57 ਕਿਲੋ ਦੀ ਟੀਮ ਹੁੰਦੀ ਸੀਗੀ। ਤੇ ਸੋਮਾ ਘਰਾਚੋਂ ਦਾ ਮੈਂ ਐਡਾ ਤਕੜਾ ਫੈਨ ਹੈ, ਓਨਾ ਸਟੈਮਨਾ, ਓਨਾ ਪਿਆਰ ਨਾਲ ਖੇਡਣਾ ਅੱਜ ਤੱਕ ਮੈਂ ਕਿਸੇ ਖਿਡਾਰੀ ਦਾ ਨਹੀਂ ਦੇਖਿਆ।
ਠੀਕ ਹੈ।
ਐਡਾ ਪਿਆਰ ਨਾਲ ਕਬੱਡੀ ਖੇਡਦਾ ਸੀ ਸੋਮਾ ਘਰਾਚੋਂ। ਤੇ ਜੇ ਲੱਤਾਂ ਤੋਂ ਡਾਜ, ਇੱਕ ਤਾਂ ਡਾਜ ਉਹਨਾਂ ਦੀ ਬਹੁਤ ਤਗੜੀ ਸੀਗੀ।
ਠੀਕ ਹੈ।
ਜਦ ਇੱਕ ਵਾਰੀ ਉਹ ਸਟਾਪਰ ਤੋਂ ਨਿਕਲ ਗਏ, ਕੋਈ ਮਾਈ ਦਾ ਲਾਲ ਉਹਨੂੰ ਰੱਖ ਨਹੀਂ ਸਕਦਾ ਸੀਗਾ। ਉਦੋਂ ਬਾਅਦ ਫਿਰ ਸਾਡੇ ਪਿੰਡ ਦੇ ਮੁੰਡਿਆਂ ਨੇ ਟੀਮ ਭਰਤੀ ਜੀ ਓਪਨ, ਮੈਨੂੰ ਕਹਿੰਦੇ ਵੀ ਤੂੰ ਰੇਡਾਂ ਪਾ। ਫਿਰ ਇੱਕ ਬਾਵਾ ਮਤੋਈ ਦਾ ਹੁੰਦਾ ਜੀ, ਬਹੁਤ ਤਗੜੀ ਟੀਮ।
ਮਤੋਈ ਦੀ ਟੀਮ ਵੀ ਤਕੜੀ,
ਬਹੁਤ ਤਗੜੀ ਟੀਮ ਸੀ ਜੀ। ਉਹਨਾਂ ਨਾਲ ਮੈਚ ਪੈ ਗਿਆ ਜੀ। ਉਹ ਉਹਨਾਂ ਓਪਨ ਦੇ ਵਿੱਚ ਉਸ ਸਮੇਂ 'ਚ ਜੀ, ਜਦ ਉਦੋਂ ਗੜੇਮਾਰੀ ਹੋਈ ਸੀਗੀ, ਉਸ ਸਮੇਂ 'ਚ ਜੀ ਓਪਨ 'ਚ ਮੈਂ ਪੰਜ ਰੇਡਾਂ ਪਾਈਆਂ, ਪੰਜ ਦੇ ਵਿੱਚੋਂ ਮੈਂ ਤਿੰਨ ਰੇਡਾਂ ਲੰਘ ਕੇ ਆਇਆ ਜੀ।
ਓਪਨ 'ਚ?
ਓਪਨ ਦੇ ਵਿੱਚ ਜੀ।
57 ਕਿਲੋ ਵਾਲਾ?
57, ਹਾਂ ਜੀ, 52 ਕਿਲੋ weight ਸੀ ਜੀ ਉਦੋਂ।
52 ਕਿਲੋ।
ਜਾਂ ਮੈਂ ਜਖੇਪਲ ਵਗ ਗਿਆ ਜੀ, ਜਖੇਪਲ ਉਸ ਟਾਈਮ ਕੱਪ ਰੱਖਿਆ ਹੋਇਆ ਸੀਗਾ, ਜਿਹੜਾ ਲਗਾਤਾਰ 3 ਸਾਲ ਜਿੱਤੂਗਾ ਉਹਨੂੰ ਕੱਪ ਦਿੱਤਾ ਜਾਊਗਾ। ਉਸ ਟਾਈਮ ਪੰਜ ਰੁੱਖਾਂ ਦੇ ਗੋਗੀ ਹੋਰਾਂ ਦੀ ਫੁੱਲ ਚੜ੍ਹਾਈ ਸੀਗੀ।
ਠੀਕ ਹੈ।
ਉਸ ਟਾਈਮ ਜਦ ਲਾਸਟ ਸਾਲ ਸੀਗਾ, ਉਦੋਂ ਗੋਗੀ ਹੋਰੀ ਵੀ ਉੱਥੇ ਆਏ ਹੋਏ ਸੀਗੇ, ਅਸੀਂ ਵੀ ਉੱਥੇ ਖੇਡਣ ਗਏ ਹੋਏ ਸੀਗੇ। ਉਦੋਂ ਸੋਮਾ ਘਰਾਚੋਂ ਵਾਲੇ ਨੇ ਤੀਜੇ ਸਾਲ ਦਾ ਰਿਕਾਰਡ ਉਹਨਾਂ ਨੇ ਉਹਦਾ, ਉਹ ਸੋਮਾ ਘਰਾਚੋਂ ਨੇ ਤੋੜਿਆ ਗੋਗੀ ਹੋਰਾਂ ਦਾ।
ਠੀਕ ਹੈ।
ਪੰਜ ਰੁੱਖਾਂ ਦਾ ਗੋਗੀ ਹੋਰਾਂ ਦੀ ਐਡੀ ਚੜ੍ਹਾਈ ਸੀਗੀ। ਗੋਗੀ ਬੰਦਾ ਇੰਨਾ ਰੇਡ ਵਾਲਾ ਬੰਦਾ ਸੀ, ਰਹਿੰਦੀ ਨਹੀਂ ਸੀ ਕਿਤੇ।
ਠੀਕ ਹੈ।
ਸੇਫ ਉਹ ਵੀ ਬਹੁਤ ਤਕੜਾ ਖੇਡਦਾ ਸੀ, ਕੋਈ ਹੰਕਾਰ ਨਹੀਂ ਸੀ, ਕੁਛ ਨਹੀਂ ਸੀ।
ਤੇ ਹੁਣ ਤੁਸੀਂ ਪਿੱਛੇ ਵੀ ਕਹਿੰਦੇ ਸਾਲ ਪਹਿਲਾਂ ਵੀ ਖੇਡ ਕੇ ਆਏ ਹੋ ਓਪਨ 'ਚ?
ਮੈਂ ਓਪਨ 'ਚ ਵੀ ਖੇਡ ਕੇ ਆਇਆ ਸਾਲ, ਬਠਿੰਡਾ ਸੇਲਪੁਰੇ ਪਿੰਡ ਖੇਡ ਕੇ ਆਇਆ ਮੈਂ ਉਮਰ ਦੇ ਹਿਸਾਬ 'ਚ।
ਠੀਕ ਹੈ, ਪਿਛਲੇ ਸਾਲ?
ਹਾਂ, ਪਿਛਲੇ ਸਾਲ ਉਮਰ ਦੇ ਹਿਸਾਬ 'ਚ 45 ਸਾਲਾਂ 'ਚ ਖੇਡ ਕੇ ਆਇਆ ਮੈਂ।
ਠੀਕ ਹੈ।
ਉੱਥੇ ਵੀ ਮੈਂ ਬੈਸਟ ਹੀ ਰਿਹਾ ਉੱਥੇ।
ਠੀਕ ਹੈ।
ਤੇ ਉਹ ਖੇਲੋ ਇੰਡੀਆ 'ਚ ਹੁੰਦੀ ਆ ਉਹ।
ਤੇ ਹੋਰ ਬਾਹਰਲੇ ਸੂਬੇ 'ਚ ਵੀ ਖੇਡ ਕੇ ਆਏ ਹੋ?
ਅਲਵਰ ਰਾਜਸਥਾਨ 'ਚ ਮੈਂ ਖੇਡ ਕੇ ਆਇਆ।
ਇਹ ਦੋਸਤੋ, ਸੁਪਰਸਟਾਰ ਬਣਨਾ ਸੀ, ਜਿਵੇਂ ਜੀਵਨ ਮਾਨੂਕੇ ਹੈ, ਜੀਵਨ ਵਾਂਗੂ ਇਹਨੇ ਵੀ ਬਣਨਾ ਸੀ, ਕਿਉਂਕਿ ਇਹਦਾ ਵੀ ਸਰੀਰ ਬਿਲਕੁਲ ਜੀਵਨ ਵਾਂਗੂ ਹਲਕਾ ਹੈ। ਕਿਉਂ ਜੀਵਨ ਇੱਕ ਨਿਕਲ ਜਾਂਦਾ ਜਿਵੇਂ ਕਿ ਬਹੁਤ ਸਰੀਰ ਉਹਦਾ ਕੂਲਾ ਹੈ, ਤੇ ਇਹਦਾ ਵੀ ਐਂ ਸੀ। ਪਰ ਜਿਵੇਂ ਕਹਿੰਦੇ ਨੇ ਕੁਦਰਤ ਨੂੰ ਜੋ ਪ੍ਰਵਾਨ ਹੋਵੇ, ਹਨਾ। ਤੇ ਅੱਜ ਬਾਈ ਜੇ ਕਹੀਏ ਟੈਕਸੀ ਚਲਾ ਰਿਹਾ ਹੈਗਾ। ਵੈਸੇ ਵੀ ਸਾਡਾ ਯਾਰ ਇੱਕ ਅੰਗ ਹੈਂਡੀਕੈਪਟ ਵੀ ਹੈ। ਕਿਹੜੇ ਕਿਹੜੇ ਸੰਨ ਤੱਕ ਖੇਡੇ ਹੋ?
ਮੈਂ 96 ਤੋਂ ਲੈ ਕੇ 2001 ਤੱਕ ਖੇਡਿਆ ਜੀ।
5 ਸਾਲ ਖੇਡੇ ਆ?
5 ਸਾਲ ਖੇਡਿਆ ਜੀ।
ਹੋਰ ਕੋਈ ਯਾਦਾਂ ਖੇਡਣ ਦੀਆਂ, ਜਿਵੇਂ ਤੁਸੀਂ ਹੋਰ ਪਿੰਡਾਂ 'ਚ ਕਿੰਨਾ ਕਿੰਨਾ ਪਿੰਡਾਂ 'ਚ ਗਏ?
ਸਾਡੀ ਸਭ ਤੋਂ ਵੱਡੀ ਟਸ਼ਨ ਚੀਮਾ, ਨਾਨਕਸਰ ਚੀਮਾ ਦੀ ਟੀਮ 57-55 ਕਿਲੋ ਦੀ ਹੁੰਦੀ ਸੀਗੀ।
ਠੀਕ ਹੈ।
ਸਾਡੀ ਇਹਨਾਂ ਨਾਲ ਬਹੁਤ ਟਸਨ ਚੱਲਦੀ ਸੀਗੀ।
ਠੀਕ ਹੈ।
ਅੱਧੇ ਅੱਧੇ ਪੁਆਇੰਟ ਦੇ ਵਿੱਚ ਸਾਡਾ ਚੱਲੀ ਜਾਂਦਾ, ਅੱਧਾ ਪੁਆਇੰਟ ਇਹ ਵੱਧ ਜਾਂਦੇ, ਅੱਧਾ ਪੁਆਇੰਟ ਮੈਂ ਵੱਧ ਜਾਂਦਾ। ਸਾਡਾ ਬਸ ਕਦੇ ਉਹ ਲੈ ਜਾਂਦੇ, ਕਦੇ ਉਹ ਅਸੀਂ ਲੈ ਜਾਂਦੇ। ਸਾਡਾ ਇਹਨਾਂ ਨਾਲ ਹੀ ਟਸਨ ਚੱਲਦੀ ਸੀ, ਨਾਨਕਸਰ ਚੀਮਾ ਨਾਲ।
ਨਾਨਕਸਰ ਚੀਮਾ।
ਇੱਕ ਸ਼ੇਰੋਂ ਦਾ ਪੀਟਰ, ਹੁਣ ਇਟਲੀ ਵਗ ਗਿਆ ਉਹ।
ਹਾਂ, ਪੀਟਰ ਬਹੁਤ ਸੀ, ਹਾਂ।
ਹਾਂ, ਉਹ ਬਹੁਤ ਤਕੜਾ ਰੇਡਰ ਸੀਗਾ ਤੇ ਮੱਖਣ ਹੋਰੀ ਸਟਾਪ ਕਰਦੇ ਹੁੰਦੇ ਸੀਗੇ। ਉਹਦੇ ਨਾਲ ਵੀ ਸਾਡਾ ਅੱਧੇ ਅੱਧੇ ਪੁਆਇੰਟ ਦਾ ਫਾਸਲਾ ਚੱਲੀ ਜਾਂਦਾ ਸੀਗਾ।
ਪੀਟਰ ਫਿਰ ਅੱਗੇ ਖੇਡਿਆ ਸੀ ਕਿ ਉਹ ਵੀ ਰੁਕ ਗਿਆ ਸੀ?
ਨਹੀਂ, ਉਹ ਫਿਰ ਉਹ ਇਟਲੀ ਚਲਾ ਗਿਆ।
ਠੀਕ ਹੈ।
ਹਾਂਜੀ, ਹਾਂ।
ਤੇ ਹੋਰ ਕਿੱਥੇ ਕਿੱਥੇ ਗਏ ਇੱਧਰ ਪਿੰਡਾਂ 'ਚ ਕੋਈ ਵੱਖਰੀ?
ਪਿੰਡਾਂ 'ਚ ਵੱਖਰੀ ਇੱਕ ਵਾਰੀ ਦੀ ਗੱਲ ਆ, ਅਸੀਂ ਪਹਿਲਾਂ ਛਾੜ ਫਾਸਟ ਲੈਤੀ ਜੀ। ਉਦੋਂ ਬਾਅਦ ਅਸੀਂ ਗੱਡੀ ਕਰਾਈ ਉੱਥੋਂ। ਉਸ ਟਾਈਮ ਸਾਡੇ ਲਈ ਕਿਹੜੀ ਗੱਡੀ ਹੁੰਦੀ ਸੀਗੀ? ਅਸੀਂ ਗੱਡੀ ਕਰਾਈ, ਅਸੀਂ ਦਿੜਬੇ ਵਗ ਗਏ ਜੀ। ਦਿੜਬੇ ਗ੍ਰਿਡ ਦੇ ਲਵੇ ਖੇਡਾਂ ਹੁੰਦੀਆਂ ਸੀ।
ਠੀਕ ਹੈ।
ਉੱਥੇ ਜੀ 57 ਕਿਲੋ ਅਸੀਂ ਫਾਸਟ ਲੈਤੀ ਜੀ। ਉੱਥੋਂ ਟਾਈਮ ਬਚ ਗਿਆ ਜੀ, ਫਿਰ ਬੇਨੜੇ ਵਗ ਗਏ ਜੀ ਅਸੀਂ।
ਠੀਕ ਹੈ।
ਫਿਰ ਬੇਨੜੇ ਅਸੀਂ ਗੱਡੀ ਕਰਾ ਕੇ ਉੱਥੋਂ ਬੇਨੜੇ ਵਗ ਗਏ ਜੀ। ਇੱਕ ਸਾਡੇ ਜੋਗਿੰਦਰ ਸਿੰਘ ਬੇਨੜਾ ਉਰੇ ਰਹਿੰਦੇ ਸੀਗੇ, ਉਹਨਾਂ ਦਾ ਪਿੰਡ ਜੀ ਬੇਨੜਾ।
ਠੀਕ ਹੈ।
ਉਹ ਉਹਨਾਂ ਦੇ ਮੁੰਡਿਆਂ ਨੇ ਉੱਥੇ ਟੀਮ ਭਰਤੀ ਜੀ। ਫਿਰ ਉੱਥੇ ਜਾ ਕੇ ਜੀ ਅਸੀਂ ਦੋ ਪੂਲ ਖੇਡੇ ਜੀ ਉੱਥੇ ਬੇਨੜੇ ਜਾ ਕੇ ਜੀ।
ਠੀਕ ਹੈ।
ਫਿਰ ਤੀਜਾ ਰਾਊਂਡ ਸਾਡਾ ਫਿਰ ਦੂਜੇ ਦਿਨ ਬੇਨੜੇ ਸਟਾਰਟ ਹੋਇਆ ਜੀ। ਫਿਰ ਉੱਥੋਂ ਵੀ ਅਸੀਂ ਨੇ ਮਤੋਈ ਤੋਂ ਫਾਸਟ ਲੈਤੀ ਜੀ ਅਸੀਂ।
ਯਾਨੀ ਕਿ ਵੀ ਫਸਟ ਕਿੰਨੇ ਕੁ ਮੈਚ ਜਿੱਤੇ ਨੇ ਜਿੰਨੇ ਕਹਿ ਦਈਏ?
ਅਸੀਂ ਜੀ, ਮੈਂ ਆਹ ਲਾ ਲਓ ਜੀ, 98 ਤੋਂ ਲੈ ਕੇ 2001 ਤੱਕ ਤਾਂ ਤਕਰੀਬਨ ਅਸੀਂ ਜਿੱਤਦੇ ਹੀ ਰਹੇ ਹਾਂ ਜੀ।
ਕਈ ਸੌ ਮੈਚ ਜਿੱਤੇ ਆ?
ਹਾਂ ਜੀ, ਬਹੁਤ ਜੀ, ਬਹੁਤ ਜੀ।
ਠੀਕ ਹੈ।
ਅਸੀਂ ਤਕਰੀਬਨ ਜਿੱਤਦੇ ਰਹੇ ਹਾਂ, ਕਦੇ ਸੈਕੰਡ, ਕਦੇ ਫਸਟ, ਕਦੇ ਸੈਕੰਡ, ਐਂ ਆਉਂਦੇ ਰਹੇ ਹਾਂ।
ਤੇ ਹੁਣ ਲੱਗਦਾ ਨਹੀਂ ਹੈਗਾ ਮਨ 'ਚ ਵੀ ਜਿਵੇਂ ਕਬੱਡੀ ਦੀ ਖੇਡ ਕਰੋੜਾਂ 'ਚ ਬਾਗੀ ਵੀ ਯਾਰ ਜੇ ਖੇਡਦੇ ਰਹਿੰਦੇ ਹਨਾ?
ਬਿਲਕੁਲ, ਇਹ
ਜੇ ਘਰ ਦੀ ਕਬੀਲਦਾਰੀ ਨਾ ਪੈਂਦੀ ਤਾਂ ਅੱਜ ਜੇ ਕਹਿ ਦਈਏ ਪੂਰੇ ਕਰੋੜਾਂ 'ਚ ਚੱਲਣਾ ਸੀ ਕੰਮ।
ਬਿਲਕੁਲ ਜੀ।
ਪੂਰੀ ਦੁਨੀਆ ਘੁੰਮਣਾ ਸੀ।
ਗੁਲਜ਼ਾਰੀ ਕਈ ਵਾਰੀ ਬਾਈ ਉਰੇ ਆ ਜਾਂਦਾ ਗੁਲਜ਼ਾਰੀ, ਉਹ ਸਾਡੇ ਨਾਲ ਹੱਸਣ ਲੱਗ ਜਾਂਦਾ ਹੈ ਵੀ ਸੇਬੂ ਦੇਖ ਲੈ, ਆਪਾਂ ਖੇਡਦੇ ਹੁੰਦੇ ਸੀਗੇ, ਤੂੰ ਸਾਨੂੰ ਹਰਾ ਦਿੰਦਾ ਸੀਗਾ, ਅਸੀਂ ਤੈਨੂੰ ਹਰਾ ਦਿੰਦੇ ਤੇ।
ਠੀਕ ਹੈ।
ਮੈਂ ਗੁਲਜ਼ਾਰੀ ਨੂੰ ਕਿਹਾ, ਵੀਰੇ ਕਿਸਮਤ ਦੀਆਂ ਗੱਲਾਂ ਨੇ ਇਹ ਸਾਰੀਆਂ। ਚਲੋ ਆਪਣੀ ਕਿਸਮਤ 'ਚ ਆਹ ਕੁਛ ਲਿਖਿਆ ਹੋਇਆ ਸੀਗਾ। 17-18 'ਚ ਮੈਂ ਖੇਡ ਕੇ ਆਇਆ।
ਠੀਕ ਹੈ।
ਹਾਂ ਜੀ, ਉੱਥੇ ਵੀ ਮੈਂ ਮੈਡਲ ਲੈ ਕੇ ਆਇਆ ਉੱਥੋਂ।
ਅਲਵਰ ਤੋਂ?
ਅਲਵਰ ਤੋਂ, ਰਾਜਸਥਾਨ ਚੋਂ ਜੀ।
ਰਾਜਸਥਾਨ ਚੋਂ।
ਤੇ ਉਦੋਂ ਬਾਅਦ ਮੈਰਾਥਨ ਦੀਆਂ ਖੇਡਾਂ ਹੋਈਆਂ ਮਸਤੂਆਣਾ ਸਾਹਿਬ।
ਠੀਕ ਹੈ।
ਉਹਦੇ ਵਿੱਚ ਮੈਂ 400 ਮੀਟਰ ਰੇਸ ਲਾਈ, ਉਹਦੇ ਵਿੱਚ ਮੈਂ ਦੂਜਾ ਸਥਾਨ ਪ੍ਰਾਪਤ ਕੀਤਾ।
ਠੀਕ ਹੈ।
ਉਦੋਂ ਬਾਅਦ ਫਿਰ ਚੰਡੀਗੜ੍ਹ ਹੋਈਆਂ ਜੀ।
ਠੀਕ ਹੈ।
ਉੱਥੇ ਫਿਰ ਮੈਂ ਦੂਜਾ ਸਥਾਨ 200 ਮੀਟਰ 'ਚ ਕੀਤਾ, ਉਮਰ ਦੇ ਹਿਸਾਬ 'ਚ।
ਠੀਕ ਹੈ।
45 ਪਲੱਸ 50 'ਚ ਜੀ।
ਦੇਖ ਸਕਦੇ ਹੋ ਵੀ ਦੋਸਤੋ, ਹਜੇ ਵੀ ਖੇਡਣ ਦਾ ਜਜ਼ਬਾ ਪੂਰਾ ਹੈ। ਤਿੰਨ ਮੈਡਲ ਤਾਂ ਅਲਵਰ ਤੋਂ ਲੈ ਕੇ ਆਇਆ ਹੈ ਬਾਈ।
ਸਰਟੀਫਿਕੇਟ ਨੇ ਜੀ।
ਸਰਟੀਫਿਕੇਟ।
ਹਾਂਜੀ।
ਮੈਡਲ ਇਹ ਮੰਨੋ ਇਹਨਾਂ ਨੂੰ ਸਰਟੀਫਿਕੇਟ ਮਿਲ ਗਏ ਪੱਕੇ ਨੇ। ਇਹ ਅਲਵਰ ਖੇਡ ਕੇ ਆਇਆ ਹੈ, ਉੱਥੇ ਵੀ ਸਰਟੀਫਿਕੇਟ ਜਿੱਤਣ ਦਾ ਮਿਲਿਆ ਇਹ।
ਹਾਂ, ਜਿੱਤਣ ਦਾ ਦੂਜਾ ਸਥਾਨ।
ਦੇਖ ਸਕਦੇ ਹੋ ਵੀ 24 ਸਾਲ ਛੱਡਣ ਤੋਂ ਬਾਅਦ ਵੀ ਆ ਚੰਡੀਗੜ੍ਹ ਦਾ, ਯਾਨੀ ਕਿ ਵੀ ਹਜੇ ਵੀ ਜੀ ਤਾਂ ਕਰਦਾ ਹੈ, ਪਰ ਹੁਣ ਉਮਰ ਦੇ ਹਿਸਾਬ ਨਾਲ ਨਹੀਂ ਖੇਡ ਸਕਦੇ ਓਪਨ ਵਾਲਿਆਂ ਨਾਲ, ਕਿਉਂਕਿ ਇੱਕ ਤਾਂ ਹਲਕਾ ਬਹੁਤ ਸਰੀਰ।
ਚੰਡੀਗੜ੍ਹ ਦਾ ਜੀ। ਫਿਰ ਆਪਣੇ ਪਿੰਡ ਟੂਰਨਾਮੈਂਟ ਕਰਾਏ, ਇੱਕ ਭੜੀ ਬੜੈਂਚਾਂ ਦਾ ਆਉਂਦਾ ਹੁੰਦਾ ਸੀ, ਉਹਦੀ ਹੱਥ ਕਟਿਆ
ਹੱਥ ਕਟਿਆ ਹੋਇਆ ਸੀ ਭੜੀ ਬੜੈਂਚਾਂ, ਦੋ ਜਣੇ ਖੇਡਦੇ ਸੀ ਉਹ।
ਉਹ ਦੋ ਜਣੇ ਖੇਡਦੇ ਤੀਗੇ।
ਉੱਥੋਂ ਮੈਨੂੰ ਆਪਦੇ ਆਪ ਨੂੰ ਲੱਗਣ ਲੱਗੀ ਵੀ ਮੈਂ ਵੀ ਯਾਰ ਵੀ ਆਪਦੇ ਆਪ ਨੂੰ ਮਹਿਸੂਸ ਨਾ ਕਰਾਂ ਵੀ ਮੇਰਾ ਵੀ ਅੰਗ ਕਟਿਆ ਹੋਇਆ ਜਾਂ ਹੈਂਡੀਕੈਪਟ ਆ। ਉਹਨੂੰ ਦੇਖ ਕੇ ਫਿਰ ਮੈਨੂੰ ਐ ਲੱਗਿਆ ਵੀ ਤੂੰ ਵੀ ਕਬੱਡੀ ਖੇਡ।
ਇਹ ਤੁਹਾਡਾ ਜਿਹੜਾ ਅੰਗ ਇਹ ਹੋਇਆ ਹੈਗਾ ਤੁਹਾਡਾ, ਇਹ ਕਦੋਂ ਹੋਇਆ ਹੈਗਾ ਅੰਗ ਜਿਹੜਾ ਕੱਟਿਆ?
ਇਹ 89 ਦੇ ਵਿੱਚ ਟੋਕਾ ਮਸ਼ੀਨ ਤੇ ਮੈਂ ਕੱਖ ਕੁੱਟਦਾ ਸੀ।
99 ਚ?
99 ਦੇ ਵਿੱਚ, ਉਦੋਂ ਮੇਰਾ ਹੱਥ ਕੱਟ ਗਿਆ ਸੀਗਾ।
ਛੋਟੀ ਉਮਰ 'ਚ ਕੱਟ ਗਿਆ।
ਹਾਂਜੀ ਹਾਂ, ਉਦੋਂ ਬਾਅਦ ਫਿਰ ਮੈਂ ਕਬੱਡੀ ਖੇਡਣ ਲੱਗ ਗਿਆ ਜੀ। ਕਬੱਡੀ ਦੇ ਵਿੱਚ ਮੈਂ ਸਕੂਲ ਦੀਆਂ ਗੇਮਾਂ ਦੇ ਵਿੱਚ ਰੇਸ ਦੇ ਵਿੱਚ ਮੈਂ ਪੂਰਾ ਫਾਸਟ ਆਉਂਦਾ ਸੀਗਾ ਜੀ।
ਠੀਕ ਹੈ।
100 ਮੀਟਰ, 200 ਮੀਟਰ ਮੇਰੀ ਪੂਰੀ ਚੜ੍ਹਾਈ ਸੀਗੀ। ਫਿਰ ਮੈਂ ਸਾਡੇ ਪਿੰਡ ਪ੍ਰਿੰਸੀਪਲ ਰੰਧਾਵਾ ਜੀ ਆ ਗਏ ਨਾਭੇ ਤੋਂ।
ਠੀਕ ਹੈ।
ਉਹਨਾਂ ਨੇ ਫਿਰ ਖੋ ਖੋ ਖਿਡਾਈ ਸਾਨੂੰ। ਖੋ ਖੋ ਦੇ ਵਿੱਚ ਫਿਰ ਤੇ ਉਦੋਂ ਬਾਅਦ ਅਸੀਂ ਜ਼ੋਨ ਖੇਡੇ, ਜ਼ੋਨ ਤੋਂ ਜ਼ਿਲ੍ਹਾ ਖੇਡੇ। ਜ਼ਿਲ੍ਹੇ ਦੇ ਵਿੱਚ ਅਸੀਂ ਤਿੰਨ ਜਣੇ ਸਿਲੈਕਟ ਹੋ ਗਏ।
ਠੀਕ ਹੈ।
ਇੱਕ ਗੁਰਜੀਤ ਮੇਰੇ ਨਾਲ ਕਬੱਡੀ ਖੇਡਦਾ ਸੀਗਾ, ਨਾਰੇ ਸੂਚ ਦਾ ਮੁੰਡਾ।
ਠੀਕ ਹੈ। ਤੇ ਉਹ ਵੀ ਖੇਡਦਾ ਸੀ ਵਧੀਆ।
ਹਾਂ ਜੀ ਹਾਂ, ਕਬੱਡੀ ਰੇਡਰ ਤੇ ਅਸੀਂ ਦੋਏ ਜਣੇ ਤੇ ਨੇਕੜਾ ਤੇ ਮੱਖਣ ਇਹ ਸਟਾਪ ਕਰਦੇ ਹੁੰਦੇ ਸੀਗੇ।
ਠੀਕ ਹੈ।
ਹਾਂ, ਸਾਡਾ ਤਿੰਨ ਦਾ ਜੁੱਟ ਪੂਰਾ ਤਕੜਾ ਸੀ। ਅਸੀਂ ਗੁਲਜ਼ਾਰੀ ਮੂਨਕ ਤੇ ਬਿੱਟੂ ਦੁਗਾਲ ਨਾਲ ਬਹੁਤ ਟਾਈ ਪੈਂਦੀ ਸੀ ਸਾਡੀ।
ਅੱਛਾ।
ਹਾਂ, ਗੁਲਜ਼ਾਰੀ ਮੂਨਕ, ਅਸੀਂ ਗੁਲਜ਼ਾਰੀ ਦੇ ਏਰੀਏ 'ਚ ਜਾ ਕੇ ਗੁਲਜ਼ਾਰੀ ਨੂੰ ਬਹੁਤ ਵਾਰੀ ਅਸੀਂ ਹਰਾਇਆ ਹੈ। ਤੇ ਬਿੱਟੂ ਦੁਗਾਲ ਦੇ ਏਰੀਏ 'ਚ ਜਾ ਕੇ ਹਮੀਰਗੜ੍ਹ, ਭਾਠੂਆਂ ਤੇ ਉੱਭਿਆ, ਇੱਥੇ ਸਾਡੀ ਬਿੱਟੂ ਦੁਗਾਲ ਨਾਲ ਬਹੁਤ ਟਾਈ ਪੈਂਦੀ ਸੀਗੀ।
ਇਹ ਫਿਰ ਤੁਹਾਡਾ ਕਬੱਡੀ ਤੋਂ ਸਾਈਡ ਤੇ ਹੋਣ ਦਾ ਕੀ ਕਾਰਨ ਰਿਹਾ ਤੁਸੀਂ?
ਸਾਈਡ ਤੋਂ ਕਬੱਡੀ ਦਾ ਕੁਛ ਤਾਂ ਸਾਡਾ ਵੇਟ ਦਾ ਥੋੜ੍ਹਾ ਫਰਕ ਪੈ ਗਿਆ। ਜਿਵੇਂ ਨਿਕੜਾ ਤੇ ਮੱਖਣ ਸੱਲ ਸੀਗਾ, ਉਹਨਾਂ ਦਾ ਵੇਟ ਅਪ ਹੋ ਗਿਆ, ਮੇਰਾ ਉੱਥੇ ਡਾਊਨ ਹੀ ਰਿਹਾ।
ਠੀਕ ਹੈ।
ਕੁਛ ਘਰ ਦੇ ਰੁਝੇਵਿਆਂ ਕਰਕੇ ਮੇਰੇ ਪਿਤਾ ਜੀ ਦੀ ਡੈਥ ਹੋ ਗਈ, ਮੈਨੂੰ ਫਿਰ ਘਰ ਦੇ ਕੰਮਾਂ 'ਚ ਇੱਧਰ ਨੂੰ ਲੱਗਣ ਪੈਣਾ ਪੈਦਾ ਹੋ ਗਈ, ਫਿਰ ਕੁਛ ਨਿਕੜੇ ਹੋਰੀਂ ਉੱਧਰ ਨੂੰ ਤੁਰ ਗਏ। ਬਸ ਫਿਰ ਸਾਡਾ ਇਸ ਕਰਕੇ ਕਬੱਡੀ ਤੋਂ ਇੱਧਰ ਨੂੰ ਹੋ ਗਏ ਜੀ।
ਨਹੀਂ, ਕਬੱਡੀ ਉਦੋਂ ਬਾਅਦ ਤਾਂ ਕਰੋੜਾਂ 'ਚ ਕੀ ਅਰਬਾਂ 'ਚ ਗਈ ਹੈ।
ਤੇ ਗੁਲਜ਼ਾਰੀ ਤੇ ਬਿੱਟੂ ਇਹ ਬਾਈ ਇਹ ਬਠਿੰਡੇ ਹੋਰੀਂ ਬਠਿੰਡੇ ਨੂੰ ਵਗ ਗਏ ਇਹ DAV college 'ਚ।
ਠੀਕ ਹੈ।
ਉਦੋਂ ਬਾਅਦ ਬਸ ਇਹਨਾਂ ਦੀ ਚੜ੍ਹਾਈ
ਜੇ ਕਹੀਏ ਤੁਸੀਂ ਕਬੀਲਦਾਰੀ ਨੇ ਉਹ ਕਰ ਲਿਆ।
ਬਸ, ਹਾਂਜੀ।
ਤੇ ਫਿਰ ਜਿਵੇਂ ਭਾਠੂਏ ਗਏ ਤੁਸੀਂ, ਹੋਰ ਕਿੱਥੇ ਕਿੱਥੇ ਗਏ, ਕਿਹੜੇ ਕਿਹੜੇ ਪਿੰਡਾਂ 'ਚ?
ਸੁਹਾਣੇ ਗਏ ਜੀ, ਖੀਵੇ ਗਏ ਜੀ, ਦਾਤੇ ਸਿੰਘ ਵਾਲੇ ਜੀ।
ਠੀਕ ਹੈ।
ਅਸੀਂ ਦਾਤੇ ਸਿੰਘ ਵਾਲੇ ਵਗ ਗਏ ਜੀ। ਉੱਥੇ ਜਦ ਮੇਰੀ ਉਹਨਾਂ ਨੇ ਰੇਡ ਦੇਖੀ, ਉਹ ਕਹਿੰਦੇ ਜੀ ਜਮੀ ਸੇਮ ਨਛੱਤਰ ਮਾਸਟਰ ਵਰਗੀ ਰੇਡ ਆ। ਪਹਿਲਾਂ ਨਛੱਤਰ ਮਾਸਟਰ ਖੇਡ ਕੇ ਆਇਆ ਸੀ ਉੱਥੇ।
ਠੀਕ ਹੈ।
ਅਸੀਂ ਜੀ ਉੱਥੇ ਫਾਸਟ ਆਏ ਜੀ।
ਜੀ।
ਉੱਥੇ ਦਾ ਇੱਕ ਹਰਦੇਵ ਸਿੰਘ ਅਰਸ਼ੀ ਕਾਮਰੇਡ MLA ਉਸ ਟਾਈਮ MLA ਸੀਗਾ।
ਹਾਂ, ਹਰਦੇਵ ਸਿੰਘ ਅਰਸ਼ੀ। ਠੀਕ ਹੈ।
ਉਧਰੋਂ ਦਾਤੇ ਸਿੰਘ ਵਾਲੇ ਦੀ ਟੀਮ ਫਾਸਟ ਆ ਗਈ, ਉਧਰੋਂ ਅਸੀਂ ਫਾਸਟ ਆ ਗਏ, ਸੈਕੰਡ ਆ ਗਏ। ਤੇ ਫਾਈਨਲ ਮੈਚ ਸਾਡਾ, ਉਹ ਕਹਿੰਦੇ ਵੀ ਅਸੀਂ ਤਾਂ ਆਪਦੇ ਪਿੰਡ ਦੇ MLA ਦੇ ਸਾਹਮਣੇ ਅਸੀਂ ਮੈਚ ਕਰਾਵਾਂਗੇ, ਕਿਉਂਕਿ ਪਿੰਡ ਦਾ ਮੈਚ ਆ ਸਾਡਾ।
ਠੀਕ ਹੈ।
ਤੇ ਅਸੀਂ 2 ਦਿਨ ਫਿਰ ਉੱਥੇ ਬੈਠੇ ਰਹੇ ਜੀ।
ਜੀ।
ਫਿਰ ਅਰਸ਼ੀ ਆਇਆ ਜੀ, ਉਹਦੇ ਸਾਹਮਣੇ ਸਾਡਾ ਮੈਚ ਕਰਾਇਆ ਜੀ। ਫਿਰ ਉੱਥੇ ਫਸਟ ਸੈਕੰਡ ਨਿਕਲੇ ਜੀ ਅਸੀਂ।
ਠੀਕ ਹੈ।
ਹਾਂਜੀ।
ਤੇ ਹੋਰ ਕਿੱਥੇ ਕੋਈ ਯਾਦਾਂ, ਕੋਈ ਵੱਖਰੀਆਂ ਯਾਦਾਂ ਜਿੱਥੇ ਖੇਡ ਕੇ ਆਏ ਹੋ, ਜਿੱਥੇ ਫਸਵਾਂ ਮੈਚ ਹੋਇਆ ਹੋਵੇ?
ਫਸਵੇਂ ਮੈਚ ਤਾਂ ਇੱਕ ਬੱਗਾ ਹਮੀਰਗੜ੍ਹ ਦਾ ਹੁੰਦਾ ਸੀਗਾ, ਉਹਦੀ ਸ਼ਾਦੀ ਹਰੀ ਇੰਨੀ ਚੜ੍ਹਾਈ ਹੁੰਦੀ ਸੀਗੀ, ਜਿਹੜੇ ਸ਼ਾਦੀ ਹਰੀ ਸੰਤ ਨੇ ਉਹਨੂੰ ਆਈ ਗਏ ਉਹ ਘਿਓ ਦਿੰਦੇ ਹੁੰਦੇ ਸੀਗੇ।
ਠੀਕ ਹੈ।
ਗਊਸ਼ਾਲਾ ਦੇ ਸੰਤ ਨੇ। ਉਦੋਂ ਬਾਅਦ ਫਿਰ ਅਸੀਂ ਜਾਣ ਲੱਗ ਗਏ ਜੀ ਉੱਥੇ। ਸੰਤਾਂ ਜੀ ਨੇ ਇੱਥੇ ਕੌਰੀਆਂ ਖੇਡਾਂ ਦੀਆਂ।
ਕੌਰੀਆਂ ਖੇਡਾਂ ਸੀ, ਕੌਰੀਆਂ ਸੰਤ ਜੀ ਆਏ ਜੀ, ਉਹਨਾਂ ਨੇ ਮੇਰੀ ਗੇਮ ਦੇਖੀ, ਉਹਨਾਂ ਨੇ ਮੈਨੂੰ ਕਿਹਾ ਵੀ ਪੁੱਤ ਉੱਥੇ ਜ਼ਰੂਰ ਆਈ।
ਠੀਕ ਹੈ।
ਫਿਰ ਅਸੀਂ ਉੱਥੇ ਹੋਲੀ ਤੇ ਖੇਡਾਂ ਹੁੰਦੀਆਂ ਨੇ ਉੱਥੇ ਸ਼ਾਦੀ ਰੀ, ਉੱਥੇ ਅਸੀਂ ਵਗ ਗਏ ਜੀ। ਉੱਥੇ ਬੱਗਾ ਹਮੀਰਗੜ੍ਹ ਨੂੰ ਐਡਾ ਪ੍ਰਫੁੱਲਤ ਸਮਝਦੇ ਤੇ ਬਹੁਤ ਆਏ ਸਾਲ ਫਸਟ ਲੈਂਦਾ ਸੀਗਾ ਜੀ ਉਹ।
ਠੀਕ ਹੈ।
ਫਿਰ ਅਸੀਂ ਉੱਥੇ ਬੱਗੇ ਨੂੰ ਉੱਥੇ ਹਰਾ ਕੇ ਪਹਿਲੇ ਪੂਲ 'ਚ ਜੀ, ਫਿਰ ਸਾਡੀ ਉੱਥੇ ਇੰਨੀ ਚੜ੍ਹਾਈ, ਫਿਰ ਸੰਤਾ ਜੀ ਨੇ ਮੈਨੂੰ 1 ਕਿਲੋ ਘਿਓ ਦੇਸੀ ਉੱਥੇ ਗਊਸ਼ਾਲਾ ਦਾ ਮੈਨੂੰ।
ਉਸ ਵਕਤ ਜ਼ਿਆਦਾ ਘਿਓ ਜਾਂ ਖੁਰਾਕਾਂ ਹੀ ਹੁੰਦੀਆਂ ਸੀ।
ਹਾਂ ਜੀ ਹਾਂ, ਬਸ ਦੇਣਾ ਕਿ ਟੀਪਣ ਹੁੰਦੇ ਸੀਗਾ, ਬਨੈਣਾ ਹੁੰਦੀਆਂ ਸੀ, ਬਸ ਆਹੀ ਨਿਯਮ ਹੁੰਦੇ ਸੀਗੇ।
ਪਰ ਤੁਸੀਂ ਨੇ ਦੋਸਤੋ ਸੁਪਰਸਟਾਰ ਬਣਨਾ ਸੀ, ਜਿਵੇਂ ਜੀਵਨ ਮਾਨੂਕੇ ਹੈ, ਜੀਵਨ ਵਾਂਗੂ ਇਹਨੇ ਵੀ ਬਣਨਾ ਸੀ, ਕਿਉਂਕਿ ਇਹਦਾ ਵੀ ਸਰੀਰ ਬਿਲਕੁਲ ਜੀਵਨ ਵਾਂਗੂ ਹਲਕਾ ਹੈ। ਕਿਉਂ ਜੀਵਨ ਇੱਕ ਨਿਕਲ ਜਾਂਦਾ ਜਿਵੇਂ ਕਿ ਬਹੁਤ ਸਰੀਰ ਉਹਦਾ ਕੂਲਾ ਹੈ, ਤੇ ਇਹਦਾ ਵੀ ਐਂ ਸੀ। ਪਰ ਜਿਵੇਂ ਕਹਿੰਦੇ ਨੇ ਕੁਦਰਤ ਨੂੰ ਜੋ ਪ੍ਰਵਾਨ ਹੋਵੇ ਹਨਾ। ਤੇ ਅੱਜ ਬਾਈ ਜੇ ਕਹੀਏ ਟੈਕਸੀ ਚਲਾ ਰਿਹਾ ਹੈਗਾ, ਵੈਸੇ ਵੀ ਸਾਡਾ ਯਾਰ ਇੱਕ ਅੰਗ ਹੈਂਡੀਕੈਪਟ ਵੀ ਹੈ। ਕਿਹੜੇ ਕਿਹੜੇ ਸੰਨ ਤੱਕ ਖੇਡਿਓ?
ਮੈਂ 96 ਤੋਂ ਲੈ ਕੇ 2001 ਤੱਕ ਖੇਡਿਆ ਜੀ।
5 ਸਾਲ ਖੇਡੇ ਆ।
5 ਸਾਲ ਖੇਡਿਆ ਜੀ ਤੇ 52 ਕਿਲੋ weight ਹੋ ਗਿਆ ਜੀ। 52 ਕਿਲੋ ਤੋਂ ਲੈ ਕੇ 57 ਕਿਲੋ ਤੱਕ 3 ਸਾਲ ਅਸੀਂ ਲਗਾਤਾਰ।
ਹਰ ਤਰ੍ਹਾਂ ਦੀਆਂ ਖੇਡਾਂ 'ਚ ਜਾਂਦਾ ਹੈ, ਜਿੱਤ ਕੇ ਵੀ ਲਿਆਉਂਦਾ ਹੈ, ਪਰ ਜਿਹੜਾ ਬਣਨਾ ਸੀ ਸੁਪਰਸਟਾਰ ਜਾਂ ਅੱਜ ਕਹਿ ਦੋ ਵੀ ਘਰ ਦੀਆਂ ਕਬੀਲਦਾਰੀਆਂ ਨੂੰ ਪੂਰੇ ਪਰਿਵਾਰਾਂ ਨੂੰ ਚਲਾ ਰਹੇ ਨੇ ਖਿਡਾਰੀ, ਵੱਡੀ ਕਰੋੜਾਂ 'ਚ ਚਲੀ ਗਈ, ਉਹ ਨਹੀਂ ਪੱਲੇ ਪਿਆ ਇਹਨਾਂ ਦੇ, ਉਹ ਤੋਂ ਇਹ ਪਿੱਛੇ ਰਹਿ ਗਏ। ਨਵੇਂ ਸਾਲ ਸਾਲ ਕੁ ਪਹਿਲਾਂ ਕਿਉਂ?
ਚਲੋ ਉਮਰ ਦੇ ਹਿਸਾਬ ਨਾਲ ਉਮਰ ਦੀਆਂ ਖੇਡਾਂ ਘੱਟੇ ਹੁੰਦੀਆਂ ਨੇ, ਅੱਜ ਕੱਲ੍ਹ ਨਵੇਂ ਮੁੰਡਿਆਂ ਦਾ ਦੌਰ ਹੈ।
ਉਹ 'ਚ ਜਿਹੜੇ ਨਵੇਂ ਤੁਸੀਂ ਉਮਰ ਦੇ ਹਿਸਾਬ ਨਾਲ ਗਏ, ਉਹ 'ਚ ਖਿਡਾਰੀ ਜਿਹੜੇ ਹੁਣ ਖੇਡ ਰਹੇ ਨੇ ਉਹ ਵੀ ਗਏ ਹੋਣੇ
ਹਾਂ ਜੀ, ਉਹ ਤਕਰੀਬਨ ਪੁਰਾਣੀ ਜਿਵੇਂ ਉਮਰ ਦੇ ਹਿਸਾਬ ਵਾਲੀ ਆਉਂਦੇ ਨੇ, ਉਹ 'ਚ ਪਲੱਸ 'ਚ ਹੀ ਆਉਂਦੇ ਨੇ।
ਪੁਰਾਣੀ ਤੇ ਸਾਰੇ।
ਹਾਂ ਸਾਰੇ, ਜਿਵੇਂ ਬੁਬਲਾ ਬਠਿੰਡੇ ਵਾਲਾ ਸੀਗਾ, ਸੀਹਾਂ ਦੌਦ ਵਾਲੇ ਬਾਬਾ ਮਤੋਈ ਹੋਰੀ ਸੀਗੇ।
ਹਾਂ, ਉਹ ਵੀ ਸੀ। ਪਰ ਤੂੰ ਹਲਕੇ ਦਾ ਸਭ ਤੋਂ ਹੌਲਾ ਤੂੰ ਹੋਵੇਂਗਾ।
ਹਾਂ, ਮੈਂ ਸਭ ਤੋਂ ਹਲਕਾ, ਮੇਰਾ ਸਟੈਮਨਾ ਵਧੀਆ ਸੀਗਾ।
ਬੁਬਲਾ ਵੀ ਰੇਡਾਂ ਹੀ ਪਾਉਂਦਾ ਜਿਆਦੇ।
ਹਾਂ, ਉਹ ਵੀ ਰੇਡਾ ਪਾਉਂਦਾ ਹੈ। ਤਕਰੀਬਨ ਮੇਰੀ ਹੁਣ ਵੀ ਇਹ ਰੂਟੀਨ ਹੈ, ਮੈਂ 5:30 5 ਵਜੇ ਉੱਠ ਕੇ ਹਜੇ ਵੀ ਮੈਂ ਗਰਾਊਂਡ 'ਚ ਵਗ ਜਾਂਦਾ, ਉੱਥੇ ਘੰਟਾ ਡੇਢ ਘੰਟਾ ਹਜੇ ਵੀ ਮੇਰੀ ਰੂਟੀਨ ਹੈ, ਮੈਂ ਘੰਟਾ ਡੇਢ ਘੰਟਾ ਗਰਾਊਂਡ 'ਚ ਜਾ ਕੇ ਹੀ ਆਉਣਾ ਹੁੰਦਾ।
ਤੁਹਾਨੂੰ ਲੱਗਦਾ ਨਹੀਂ ਵੀ ਜੇ ਮੈਂ ਹੁਣ ਦੁਬਾਰੇ ਸ਼ੁਰੂ ਕਰਦਾ ਵੀ ਲੱਗ ਸਕਦਾ ਵੀ?
ਨਹੀਂ, ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ ਹੈ, ਉਮਰ ਦਾ।
ਉਮਰ ਦਾ ਪੈਂਦਾ ਹੈ, ਨਵੀਂ ਉਮਰ ਦਾ ਨਵਾਂ ਖੂਨ ਹੁੰਦਾ ਹੈ।
ਹਾਂ, ਨਵੀਂ ਨਵੀਂ ਤੇ ਹਾਂ ਹਾਂ, ਉਮਰ ਦੇ ਹਿਸਾਬ ਨਾਲ। ਪਰ ਅੱਜ ਕੱਲ੍ਹ ਮੈਂ ਇਹੀ ਕਹਿਣਾ ਚਾਹੁੰਦਾ ਨਵੇਂ ਮੁੰਡਿਆਂ ਨੂੰ ਵੀ ਨਸ਼ਿਆਂ ਤੋਂ ਰਹਿਤ ਰਹਿ ਕੇ ਤੁਸੀਂ ਗੇਮ ਅਪਣਾਓ, ਜਿਹੜੀ ਮਰਜ਼ੀ ਗੇਮ ਕਰ ਲਓ, ਪਰ ਗੇਮ ਕਰੋ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰੋ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ, ਪਰ ਨਸ਼ਿਆਂ ਤੋਂ ਦੂਰ ਰਹੋ। ਜਿਹੜਾ ਵੀ ਮੁੰਡਾ ਅੱਜ ਕੱਲ੍ਹ ਗਰਾਊਂਡ ਨਾਲ ਜੁੜ ਗਿਆ, ਮੇਰੀ ਇਹ ਪੱਕੀ ਉਹ ਹੈ ਵੀ ਜਿਹੜਾ ਵੀ ਮੁੰਡਾ ਅੱਜ ਕੱਲ੍ਹ ਗਰਾਊਂਡ ਦੇ ਵਿੱਚ ਵਗ ਗਿਆ, ਉਹ ਨਸ਼ੇ ਚੋਂ ਰਹਿਤ ਰਹਿੰਦਾ।
ਹੂੰ ਠੀਕ ਹੈ।
ਜਦ ਵਿਹਲਾਪਣ ਹੋਊਗਾ ਬੰਦੇ ਲਵੇ, ਮੁੰਡੇ ਲਵੇ, ਉਹ ਸਿਰਫ ਨਸ਼ਿਆਂ 'ਚ ਹੀ ਹੋਊਗਾ।
ਨਸ਼ਿਆਂ 'ਚ ਹੀ ਹੋ ਗਈ।
ਹਾਂ, ਤਕਰੀਬਨ 4 ਵਜੇ ਆਪਣੇ ਗਰਾਊਂਡ, ਬਹੁਤ ਵਧੀਆ ਸਟੇਡੀਅਮ ਬਣਿਆ ਹੋਇਆ, ਗਰਾਊਂਡ ਹੈ ਬਹੁਤ ਵਧੀਆ, ਹਰੇਕ ਪ੍ਰਕਾਰ ਦਾ ਉੱਥੇ ਗਰਾਊਂਡ ਹੈ।
ਗਰਾਊਂਡ ਤਾਂ ਪੰਚਾਇਤ ਜਾਂ ਪਿੰਡ ਇਕੱਠਾ ਹੋ ਕੇ ਆਪ ਵੀ ਬਣਾ ਸਕਦਾ ਹਰੇਕ ਪਿੰਡ 'ਚ।
ਹਾਂ ਹਾਂ, ਪਰ ਲਗਨ ਜ਼ਰੂਰੀ ਹੋਣੀ ਚਾਹੀਦੀ ਹੈ। ਮੈਂ ਤਾਂ ਕਹਿਣਾ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਵੀ ਗੇਮਾਂ ਕੰਨੀ ਥੋੜਾ ਵੱਧ ਧਿਆਨ ਦਿਓ, ਗੇਮਾਂ 'ਚ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ।
ਹਰਿਆਣੇ 'ਚ ਵੀ ਗਏ ਹੋ ਤੁਸੀਂ ਖੇਡਣ?
ਹਰਿਆਣੇ 'ਚ ਵੀ ਗਏ ਜੀ ਅਸੀਂ।
ਅੱਛਾ, ਕਿੱਥੇ ਕਿੱਥੇ ਗਏ ਹੋ?
ਹਰਿਆਣੇ 'ਚ ਖਨੌਰੀ ਕੰਨੀ ਜੀ ਅਸੀਂ, ਦਾਤਾ ਸਿੰਘ ਵਾਲੇ, ਧਨੌਰੀ ਧਨੂਰੀ ਕੰਨੀ ਗਏ ਹਾਂ ਜੀ ਅਸੀਂ।
ਅੱਛਾ, ਸਾਰੇ ਖੇਡੇ ਹੋ?
ਸਾਰੇ ਖੇਡਿਆ ਜੀ, ਹਾਂ।
ਅੱਛਾ, ਜੇ ਤੁਸੀਂ ਮੰਨ ਲਓ ਵੀ 100 ਮੈਚ ਖੇਡੇ ਇੱਕ ਸਾਲ 'ਚ, ਕਿੰਨੇ ਪਰਸੈਂਟ ਜਿੱਤੇ ਨੇ 100 ਚੋਂ?
ਹਾਂਜੀ, 100 ਚੋਂ ਤਕਰੀਬਨ ਐ ਸਮਝ ਲਓ ਵੀ 50-60 ਮੈਚ ਅਸੀਂ ਜਿੱਤੇ ਨੇ ਜੀ।
ਠੀਕ ਹੈ, ਵੱਡਾ ਯਾਨੀ ਕਿ ਸਫਲਤਾ ਤੀ ਯਾਨੀ।
ਹਾਂ ਜੀ ਹਾਂ, ਜਾਣੀ ਕਿ ਸਾਨੂੰ ਹਰੇਕ ਜਾਣਦਾ ਹੁੰਦਾ ਸੀਗਾ ਜੀ।
ਠੀਕ ਹੈ।
ਹਾਂ ਜੀ।
ਤੇ ਫਿਰ ਰਾਤ ਵੀ ਕੱਟ ਰਹਿਣੀ ਪੈਂਦੀ ਤੀ।
ਹਾਂ, ਦੋ ਦੋ ਨਾ, ਬਿਲਕੁਲ ਨਹੀਂ।
ਉਦੋਂ ਨਸ਼ਾ ਹੈਗਾ ਸੀ?
ਉਦੋਂ ਨਸ਼ੇ ਨਾਂ ਦੀ ਤਾਂ ਕੋਈ ਚੀਜ਼ ਨਹੀਂ ਸੀਗੀ ਜੀ।
ਠੀਕ ਹੈ।
ਜਾਣੀ ਕਿ ਚਕਨਿਆਈ ਵੀ ਉਹ ਉਦੋਂ ਚਕਨਾਈ ਕੀ ਹੁੰਦੀ ਸੀ, ਐਰੋਡੈਕਸ ਮਿਲਦੀ ਸੀ ਡਾਕਟਰਾਂ ਦੀ ਦੁਕਾਨਾਂ ਤੋਂ, ਉਹ ਵੀ ਨਾ ਵਾਂਗੂ।
ਹੂੰ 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 ਠੀਕ ਹੈ।
ਹਾਂ ਜੀ, ਬਹੁਤ ਸਾਫ ਸੁਥਰੀ ਗੇਮ ਸੀਗੀ ਉਦੋਂ ਕਬੱਡੀ ਦੀ ਜਿਹੜੀ, ਬਹੁਤ ਸਾਫ ਸੁਥਰੀ, ਦਰਸ਼ਕ ਵੀ ਵਧੀਆ ਦੇਖਦੇ ਸੀਗੇ ਉਦੋਂ, ਖਿਡਾਰੀਆਂ 'ਚ ਵੀ ਬਹੁਤ ਵਧੀਆ ਆਪਣੇ ਆਪ 'ਚ ਵਧੀਆ ਲਗਾਓ ਸੀਗਾ।
ਜਿਹੜਾ ਨਸ਼ਾ ਜਾਂ ਟੀਕੇ ਆਏ ਨੇ ਤਾਂ ਫਿਰ ਮੈਨੂੰ ਲੱਗਦਾ 2010 ਦੋ ਚ ਆਏ ਨੇ।
ਬਸ ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਹੂੰ
ਉਦੋਂ ਖਿਡਾਰੀਆਂ 'ਚ ਵੀ ਦਰਸ਼ਕ ਵੀ ਦੇਖਦੇ ਸੀਗੇ, ਜਾਣੀ ਕਿ ਇੰਤਜ਼ਾਰ ਨਹੀਂ ਕਰਨਾ ਪੈਂਦਾ ਸੀਗਾ ਖਿਡਾਰੀ ਨੂੰ। ਪਹਿਲਾਂ ਜਿਵੇਂ ਹੁਣ ਪਹਿਲਾਂ ਮੈਚ ਬੋਲਦੇ ਸੀਗੇ, ਹੁਣ ਤਾਂ ਬੰਦਾ ਪਾਵਰਫੁੱਲ। ਹੁਣ ਜਿਹੜੀ ਲੌਸਮੈਂਟ ਹੁੰਦੀ ਹੈ, ਉਦੋਂ ਸਿਰਫ ਐਂਟਰੀਆਂ ਵਾਸਤੇ ਲੌਸਮੈਂਟ ਹੁੰਦੀ ਸੀ ਜਾਂ ਟੀਮ ਬੁਲਾਉਣ ਵਾਸਤੇ ਹੁੰਦੀ ਸੀ ਲੌਸਮੈਂਟ।
ਠੀਕ ਹੈ, ਠੀਕ ਹੈ।
ਹੁਣ ਤਾਂ ਇਹ ਲੌਸਮੈਂਟ ਖਿਡਾਰੀ ਨੂੰ ਅੱਧਾ ਪਾਵਰਫੁੱਲ ਤਾਂ ਉਹ ਕਰ ਦਿੰਦੇ ਨੇ।
ਕਰ ਦਿੰਦੇ ਨੇ ਬਿਲਕੁਲ।
ਜਿਵੇਂ ਹੁਣ ਇਹ ਰਹਿੰਦਾ ਨਹੀਂ ਜੀ, ਇਹ ਲੈ ਕੇ ਜਾਊ ਜੀ, ਜੋ ਉਹ 'ਚ, ਹਾਂ, ਜਾਣੀ ਕਿ ਖਿਡਾਰੀ 'ਚ ਜੋਸ਼ ਉਹ 'ਚ ਪੈਦਾ ਹੋ ਜਾਂਦਾ।
ਹੂੰ ਇੰਨਾ ਨਿਆਮ ਹੈ ਜੀ, ਲੱਖ 50,000 ਉਹ ਲਿਜਾਊ ਜੀ, ਜੋਸ਼ ਪੈਦਾ ਹੋ ਜਾਂਦਾ।
ਸਾਡੇ ਵਕਤ ਕੀ ਸੀਗਾ, ਜਦ ਕੋਈ ਖਿਡਾਰੀ ਰਹਿ ਜਾਂਦਾ ਸੀਗਾ ਜਾਂ ਤਾਂ ਕਲਕਾਰੀਆਂ ਮਾਰਦੇ ਤੇ ਦਰਸ਼ਕ, ਜਾਣੀ ਕਿ ਜੇ ਕੋਈ ਰਹਿ ਗਿਆ ਉਹਦਾ ਹੌਸਲਾ ਡਾਊਨ ਹੋ ਜਾਂਦਾ ਸੀਗਾ, ਜਿਹੜੇ ਨੇ ਰੱਖ ਲਿਆ ਉਹਦਾ ਅਪ ਹੋ ਜਾਂਦਾ ਸੀਗਾ।
ਸਮਾਂ ਹੌਸਲਾ ਡਾਊਨ ਕਰਦੇ ਸੀ। ਹੂੰ ਬਿਲਕੁਲ।
ਇਹ ਉਦੋਂ ਉਸ ਟਾਈਮ ਇਹ ਗੱਲਾਂ ਚੱਲਦੀਆਂ ਸੀਗੀਆਂ।
ਕਿਤੇ ਇਹ ਵੀ ਹੋਇਆ ਹੋਵੇ ਜਿਵੇਂ ਪਹਿਲਾਂ ਖੜਕ ਜਾਂਦੀ ਹੁੰਦੀ ਮੈਚ 'ਚ ਲੜ ਚੱਲਦੇ ਚੱਲਦੇ ਜਾਂ ਹੋਰ?
ਨਾ, ਬਿਲਕੁਲ ਲੜਾਈ ਲੜੂਈ ਵਾਲਾ ਤਾਂ ਮਾਹੌਲ ਹੀ ਨਹੀਂ ਸੀਗਾ ਜੀ।
ਠੀਕ ਹੈ।
ਬਸ ਆਹ ਜ਼ਰੂਰ ਤੀ ਵੀ ਅੱਧੇ ਅੱਧੇ ਪੁਆਇੰਟ ਤੇ ਕਲਕਾਰੀਆਂ ਜ਼ਰੂਰ ਵੱਜਦੀਆਂ ਤੀਆਂ।
ਕਲਕਾਰੀਆਂ ਵੱਜਦੀਆਂ ਸੀ।
ਕਲਕਾਰੀਆਂ ਲੋਕ ਅੱਧਾ ਪੁਆਇੰਟ ਅਸੀਂ ਲੈ ਗਏ, ਅੱਧਾ ਉਹ ਲੈ ਗਏ। ਉਦੋਂ ਜਾਣੀ ਕਿ ਸਪੀਚ ਵੀ ਜਦ ਐਲਾਨ ਹੁੰਦਾ ਸੀਗਾ, ਉਦੋਂ ਪੁਆਇੰਟਾਂ ਦਾ ਵੀ ਐਲਾਨ ਜਾਣੀ ਕਿ ਲਾਸਟ 'ਚ ਹੀ ਹੁੰਦਾ ਸੀ ਵੀ ਅੱਧਾ ਪੁਆਇੰਟ ਤੇ ਉਹ ਜਿੱਤ ਗਏ।
ਠੀਕ ਹੈ।
ਹਾਂ, ਐ ਲਗਾਤਾਰ।
ਫਿਰ ਸ਼ਾਦੀ, ਤੁਹਾਡਾ ਵਿਆਹ ਕਿਹੜੇ ਸੰਨ 'ਚ ਹੋਇਆ?
ਮੇਰਾ ਵਿਆਹ ਜੀ 2000 ਚ ਹੋਇਆ ਜੀ।
2001 'ਚ ਖੇਡ ਛੱਡਤੀ।
ਹਾਂ ਜੀ, 2001 ਚ ਖੇਡ ਛੱਡਤੀ ਹੈ।
ਠੀਕ ਹੈ। ਪੂਰਾ ਕਿਵੇਂ ਪਤਾ ਤੁਹਾਨੂੰ ਵੀ ਕਬੀਲਦਾਰੀ ਕਰਕੇ ਛੱਡੀ ਹੈ ਕਿ ਊਈਂ ਛੱਡੀ, ਕੋਈ ਮਾਹੌਲ ਕੋਈ?
ਨਹੀਂ ਨਹੀਂ, ਕਬੀਲਦਾਰੀ ਕਰਕੇ ਕੁਛ ਰੁਝੇਵੇਂ ਹੋ ਗਈ, ਕੁਛ ਘਰੋਂ ਥੋੜੀ ਜਿਹੀ ਉਹ ਸੀਗੀ, ਇਸ ਕਰਕੇ ਗੇਮ ਨੂੰ ਛੱਡਣਾ ਪੈ ਗਿਆ।
ਠੀਕ ਹੈ, ਛੱਡਣਾ ਪੈ ਗਿਆ।
ਹਾਂਜੀ।